ਪ੍ਰਸ਼ਾਸਨ ਨੇ ਵਿੱਚ ਕੋਈ ਲੜ ਪੱਲਾ ਨਹੀਂ ਫੜਾਇਆ ਵੀ ਕਿਹੜੇ ਬੰਦੇ, ਕਿੱਧਰ ਨੂੰ ਗਈ ਗੱਡੀ, ਕੀ ਹੋਇਆ।
ਸੋ ਅੱਜ ਅਸੀਂ ਅਕਬਰਪੁਰ ਕਲਾਂ ਪਿੰਡ ਦੇ ਵਿੱਚ ਪਹੁੰਚੇ ਹਾਂ। ਤੁਹਾਨੂੰ ਦੱਸ ਦਈਏ ਅ, ਭਾਈ ਗਗਨਦੀਪ ਸਿੰਘ ਜਿਨ੍ਹਾਂ ਤੇ ਕੁਝ ਦਿਨ ਪਹਿਲਾਂ ਹਮਲਾ ਹੋ ਗਿਆ ਸੀਗਾ, ਤੇ ਸਾਡੇ ਨਾਲ ਨੇ। ਔਰ ਆਹ ਉਹ ਕਮਰਾ ਆ ਜਿੱਥੇ ਉਹ ਪਏ ਸੀਗੇ ਰਾਤ ਨੂੰ।
ਆ ਦੋ ਕੁ ਮਿੰਟ ਬੰਦ ਕਰ।
ਇਹ ਕਮਰਾ ਸੀ ਜੀ?
ਹਾਂਜੀ ਹਾਂਜੀ, ਇੱਥੇ ਪਏ ਸੀ ਬੈੱਡ ਤੇ ਭਾਈ ਸਾਹਿਬ ਜੀ।
ਅੱਛਾ ਜੀ।
ਅਹ ਮਤਲਬ ਬਾਥਰੂਮ ਰਾਤ ਨੂੰ ਮੈਂ ਕਰਨ ਉੱਠਿਆ ਇੱਥੋਂ, ਜਦੋਂ ਬਾਹਰ ਗਿਆ ਤੇ ਹਨੇਰਾ ਸੀਗਾ ਬਾਹਰ।
ਓਕੇ। ਬੰਦੇ ਕਿੱਥੇ ਪਏ ਤੁਹਾਨੂੰ? ਸਵਾਗਤ ਕਰਦਾ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਮੈਂ ਗੋਬਿੰਦ, ਪਿੰਡ ਅਕਬਰਪੁਰ ਕਲਾਂ, ਨਕੋਦਰ ਸ਼ਾਹਕੋਟ ਦੇ ਨਜ਼ਦੀਕ ਪਿੰਡ ਇਹ ਪੈਂਦਾ ਆ, ਜਿੱਥੇ ਕੁਝ ਦਿਨ ਪਹਿਲਾਂ ਭਾਈ ਗਗਨਦੀਪ ਸਿੰਘ ਜੋ ਪਿੰਡ ਤੋਂ ਥੋੜ੍ਹਾ ਜਿਹਾ ਬਾਹਰ ਆਪਣੇ ਖੂਹਾਂ ਇਹਨਾਂ ਨੇ ਆਪਣਾ ਡੇਰਾ ਬਣਾਇਆ, ਉੱਥੇ ਰਹਿੰਦੇ ਆ। ਸੋ ਅੱਜ ਉੱਥੇ ਪਹੁੰਚੇ ਆ ਹਾਲਾਤ ਪਤਾ ਕਰਨ ਕਿ ਕਿੱਦਾਂ ਉਹਨਾਂ ਤੇ ਸਾਰਾ ਹਮਲਾ ਹੋਇਆ ਸੀ, ਤੇ ਅੱਜ ਉਹਨਾਂ ਦਾ ਫੋਨ ਗਿਆ ਸੀਗਾ, ਸੋ ਅੱਜ ਆਏ ਆ। ਤੇ ਆਓ ਵਿਖਾਉਣੇ ਇਸ ਘਰ ਦੀਆਂ ਕੁਝ ਤਸਵੀਰਾਂ ਵੀ ਦਿਖਾਉਣੇ ਤੁਹਾਨੂੰ ਕਿ ਇਸ ਕਮਰੇ ਦੇ ਵਿੱਚ ਭਾਈ ਗਗਨਦੀਪ ਸਿੰਘ ਜਿਹੜੇ ਬੈਠੇ ਸੀਗੇ, ਜਦੋਂ ਉਹ ਅਚਾਨਕ ਬਾਹਰ ਆਏ ਤੇ ਉਹਨਾਂ ਤੇ ਕਿਸ ਤਰੀਕੇ ਨਾਲ ਚਾਰ ਪੰਜ ਬੰਦਿਆਂ ਨੇ ਇਕੱਠਿਆਂ ਨੇ ਹਥਿਆਰਬੰਦ। ਭਾਈ ਗਗਨਦੀਪ ਸਿੰਘ ਉਹਨਾਂ ਦਾ ਘਰ, ਜਿਨ੍ਹਾਂ ਤੇ ਕੁਝ ਦਿਨ ਪਹਿਲਾਂ ਲਗਭਗ ਦਸ ਮਈ ਦੇ ਲਾਗੇ ਉਹਨਾਂ ਤੇ ਹਮਲਾ ਹੋਇਆ ਸੀਗਾ। ਸੋ ਇਹ ਉਹਨਾਂ ਦਾ ਘਰ ਹੈ ਜੀ। ਭਾਈ ਜੀ, ਉਦੋਂ ਕੈਮਰੇ ਲੱਗੇ ਸੀ ਤੁਹਾਡੇ?
ਨਹੀਂ, ਪਹਿਲਾਂ ਨਹੀਂ ਸੀ ਕੈਮਰੇ ਲੱਗੇ ਭਾਈ ਸਾਹਿਬ। ਜਿੱਦਾਂ ਦਾ ਮਨ ਅੰਦਰ ਡਰ ਹੀ ਹੈ ਨਹੀਂ ਸੀਗਾ ਵੀ ਸਾਡੇ ਕੋਈ, ਆਪਾਂ ਘਰ ਦੇ ਵਿੱਚ ਰਹਿੰਦੇ ਆ ਤੇ ਘਰ ਦੇ ਵਿੱਚ ਬੰਦਾ ਰਿਲੈਕਸ ਹੁੰਦਾ ਵੀ ਇੱਦਾਂ ਸਾਨੂੰ ਕੋਈ ਪੈ ਸਕਦਾ ਬੰਦਾ ਜਾਂ ਅਹ, ਕੋਈ ਇੱਦਾਂ ਦਾ ਮਨ ਅੰਦਰ ਹੈ ਹੀ ਨਹੀਂ ਸੀਗਾ ਕੈਮਰੇ। ਫਿਰ ਬਾਅਦ ਵਿੱਚ ਕੈਮਰੇ ਹੁਣ ਲਵਾਏ ਆ।
ਆਹ ਕੰਧਾਂ ਕੁੰਧਾਂ ਵੀ
ਇਹ ਸਾਰਾ ਕੰਧਾਂ ਕੁੰਧਾਂ ਹੁਣ ਕਰਵਾਈਆਂ ਨੇ ਆ ਸਾਰੀਆਂ, ਚਾਰ ਦੀਵਾਰੀ ਹੁਣ ਕਰਵਾ ਰਹੇ ਆ ਵੀ ਅਜੇ ਟਾਈਮ ਐਮਰਜੈਂਸੀ ਕਰਵਾ ਰਹੇ ਆ ਵੀ ਜਿਹੜੇ ਬੰਦੇ ਉਦਣ ਮਾਰਨ ਆਏ ਆ, ਬੰਦਾ ਬਚ ਗਿਆ, ਉਹ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਬੰਦਾ ਬਚ ਗਿਆ ਵਾ ਤੇ ਉਹ ਫਿਰ ਵੀ ਅ, ਹਮਲਾ ਜਿਹੜਾ ਵਾ ਕਦੋਂ ਵੀ ਕਰ ਸਕਦੇ ਆ। ਮੈਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦਾ ਆਪ ਜੀ ਦੇ ਚੈਨਲ ਰਾਹੀਂ ਕਿ ਜਿਹੜਾ ਵਾ ਵੀ ਪ੍ਰਸ਼ਾਸਨ ਹੀ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹੜੀ ਅ, ਬੰਦੇ ਦੀ ਜਾਨੀ ਮਾਲੀ ਨੁਕਸਾਨ ਦਾ ਜਿਹੜਾ ਵਾ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਪ੍ਰਸ਼ਾਸਨ ਦੀ। ਤੇ ਉਸ ਕ- ਇਕੱਲਾ ਸਰਕਾਰਾਂ ਵਾਸਤੇ ਜਾਂ ਸਿਆਸੀ ਬੰਦਿਆਂ ਵਾਸਤੇ ਹੀ ਪ੍ਰਸ਼ਾਸਨ ਨਹੀਂ ਹੁੰਦਾ, ਇੱਕ ਆਮ ਬੰਦੇ ਦੀ ਹਿਫਾਜ਼ਤ ਵਾਸਤੇ ਵੀ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉਹਦੀ ਵੀ ਅ, ਜਾਨੀ ਮਾਲੀ ਜਿਹੜੀ ਉਹਦੀ ਰਾਖੀ ਕਰ ਸਕੇ।
ਹੂੰ
ਉਹਨਾਂ ਨੇ ਆਉਂਦੇ ਸਾਰ ਜਿਹਨੇ ਮੇਰੇ ਇੱਥੇ ਪਹਿਲਾ ਵਾਰ ਇੱਥੇ ਆ ਮੋਢੇ ਤੇ ਕੀਤਾ ਤੇ ਜੋ ਦੂਜਾ ਵਾਰ ਕਰਨ ਲੱਗੇ ਮੈਂ ਬਾਂਹ ਕਰਤੀ, ਮੇਰੀ ਬਾਂਹ ਤੇ ਟੱਕ ਲੱਗ ਗਿਆ।
ਹੂੰ ਠੀਕ ਹੈ।
ਤੀਜਾ ਵਾਰ ਉਹਨਾਂ ਮੇਰੇ ਇੱਧਰ ਧੌਣ ਤੇ ਕੀਤਾ, ਗਰਦਨ ਤੇ ਕੀਤਾ।
ਗਰਦਨ ਤੇ ਕੀਤਾ। ਠੀਕ ਹੈ।
ਫਿਰ ਜੋ ਚੌਥਾ ਵਾਰ ਕੀਤਾ ਤੇ ਫਿਰ ਚੌਥਾ ਵਾਰ ਵੀ ਮੇਰੀ ਬਾਂਹ ਤੇ ਲੱਗਾ। ਉਹਨਾਂ ਜਦੋਂ ਮੈਂ ਆਵਾਜ਼ ਮਾਰੀ ਆਪਣੇ ਮੁੰਡਿਆਂ ਨੂੰ ਵੀ ਬੰਦੇ ਪੈ ਗਏ ਆ, ਤੇ ਉਹ ਫਿਰ ਉਹਨਾਂ ਨੂੰ ਜਿਹੜੇ ਬਾਹਰ ਇੱਧਰ ਪੈਲੀਆਂ ਨੂੰ ਜਿਹੜੇ ਭੱਜ ਗਏ ਬੰਦੇ, ਉਹ ਸਾਹਮਣੇ ਗੱਡੀ ਲੱਗੀ ਸੀ ਤੋਂ ਡੇਢ ਕੁ ਕਿੱਲਾ ਦੂਰ ਆ, ਤੇ ਉੱਥੇ ਫਿਰ ਉਹ ਗੱਡੀ 'ਚ ਜਾ ਕੇ ਬੰਦੇ ਬਹਿ ਗਏ।
ਓਕੇ।
ਸਵਿਫਟ ਗੱਡੀ 'ਚ ਬੰਦੇ ਆਏ ਆ ਜੀ।
ਤੇ ਗੱਡੀ ਜਿਹੜੀ ਛੋਟੇ ਪੁਲਿਸ ਦੇ ਕਹਿਣ ਮੁਤਾਬਕ ਆ ਵੀ ਛੋਟੇ ਅਕਬਰਪੁਰ, ਛੋਟੇ ਅਕਬਰਪੁਰ ਤੋਂ ਸੋਹਲ ਜਗੀਰ, ਸੋਹਲ ਜਗੀਰ ਤੋਂ ਸਲੇਮਾ ਗੱਡੀ ਪਹੁੰਚੀ ਆ। ਸਲੇਮਾ ਤੋਂ ਗਾਂਹ ਜਿਹੜੀ ਗੱਡੀ ਆ ਵੀ ਪਤਾ ਨਹੀਂ ਅ, ਅਸਮਾਨ 'ਚ ਚਲੇ ਗਈ ਕਿ ਧਰਤੀ 'ਚ ਵੜ ਗਈ, ਉਹ ਤੋਂ ਗਾਂਹ ਨਹੀਂ ਸਾਨੂੰ ਪੁਲਿਸ ਨੇ ਕੋਈ ਵੀ ਦੱਸਿਆ ਵੀ
ਹੁਣ ਪੁਲਿਸ ਕੀ ਦੱਸ ਰਹੀ ਹੈ, ਕਾਰਵਾਈ ਹੋ ਰਹੀ ਆ?
ਕਾਰਵਾਈ ਅਣਪਛਾਤਿਆਂ ਤੇ ਪਰਚਾ ਜਿਹੜਾ ਦਰਜ ਕਰਤਾ ਪੁਲਿਸ ਨੇ।
ਗਿਆ ਸੀ।
ਹਾਂਜੀ, ਜਦੋਂ ਮੈਨੂੰ ਪਾਪਾ ਨੇ ਆਵਾਜ਼ ਮਾਰੀ ਵੀ ਸੁਖਮਨ ਉੱਠ, ਬੰਦੇ ਪੈ ਗਏ, ਤੇ ਮੈਂ ਕਮਰੇ 'ਚ ਲੰਮੇ ਪਿਆ ਸੀਗਾ।
ਹਾਂ।
ਮੈਂ ਉੱਠ ਕੇ ਦਬਦਬ ਬਾਹਰ ਆਇਆ, ਮੇਰੇ ਜਾਂਦਿਆਂ ਨੂੰ ਉਹ ਹੱਥੋਂ ਹੱਥੀ ਭੱਜ ਕੇ ਸੜਕ 'ਤੇ ਪਹੁੰਚ ਗਏ ਸੀ ਤੇ ਉਹ ਸਾਹਮਣੇ ਬੰਬੀ ਆ, ਬੰਬੀ ਤੇ ਉਹਨਾਂ ਦੀ ਗੱਡੀ ਖੜੀ ਸੀ।
ਅੱਛਾ। ਤੇ ਤੁਸੀਂ ਪਿੱਛਾ ਕੀਤਾ ਜਾਂ ਨਹੀਂ?
ਨਹੀਂ, ਪਿੱਛਾ ਨਹੀਂ ਕੀਤਾ, ਸੱਟ ਵਾਹਵਾ ਸੀ ਪਾਪਾ ਦੇ। ਤੇ ਹਾਂਜੀ, ਫਿਰ ਸਰਪੰਚ ਸਾਹਿਬ ਨੂੰ ਫੋਨ ਲਾਇਆ ਤੇ ਫਿਰ ਮੁਲਾਜ਼ਮਾਂ ਨੂੰ ਫੋਨ ਲਾਇਆ, ਜੋ ਮੁਲਾਜ਼ਮ ਆਏ ਫਿਰ ਅਸੀਂ ਹਸਪਤਾਲ ਲੈ ਗਏ।
ਤੇ ਇਹਨਾਂ ਨੂੰ ਦੇਖਣ ਲੱਗ ਪਏ। ਠੀਕ ਹੈ।
ਸਰਪੰਚ।
ਸਾਬਕਾ ਸਰਪੰਚ ਨੇ ਜਸਵੀਰ ਸਿੰਘ ਹੋਣੀ ਪਿੰਡ ਅਕਬਰਪੁਰ ਕਲਾਂ ਤੋਂ। ਹਾਂਜੀ ਅਹ ਸਰਪੰਚ ਸਾਹਿਬ, ਤੁਸੀਂ ਮੌਕੇ ਤੇ, ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਤੁਸੀਂ ਮੌਕੇ ਤੇ ਪਹੁੰਚ ਗਏ ਸੀ ਪੰਜਾਂ ਸੱਤਾਂ ਮਿੰਟਾਂ 'ਚ, ਕੀ ਵੇਖਿਆ ਤੁਸੀਂ ਆ ਕੇ, ਹਾਲਾਤ ਕਿੱਦਾਂ ਦੇ ਸੀ?
ਬਾਬਾ ਜੀ ਉਹਨਾਂ ਨੇ ਸਾਨੂੰ ਫੋਨ ਕੀਤਾ ਤੇ ਅਸੀਂ ਘਰੋਂ ਪਹਿਲਾਂ ਤਾਂ ਮੈਂ ਆਪ ਉੱਠਿਆ ਜਦੋਂ ਫੋਨ ਸੁਣ ਕੇ, ਫਿਰ ਮੈਂ ਆਪਦੇ ਭਰਾ ਨੂੰ ਉਠਾ ਲਿਆ, ਲੜਕੇ ਆਪਣੇ ਨੂੰ ਉਠਾ ਲਿਆ ਤੇ ਉਹ ਵੀ ਉੱਠੇ ਤੇ ਉੱਠ ਕੇ ਮੈਂ ਉਹਨਾਂ ਨੂੰ ਕਿਹਾ ਵੀ ਗਲਾਸੀਆਂ ਲਿਓ ਤਾਂ ਆਪਾਂ ਨਾ ਚੱਲੀਏ। ਮੈਂ ਕਿਹਾ ਬਾਬੇ ਨੂੰ ਬੰਦੇ ਪੈ ਗਏ ਆ। ਤਾਂ ਅਸੀਂ ਜਦੋਂ ਇੱਥੇ ਆਏ ਆ ਤੇ ਬਾਬੇ ਦੇ ਸੱਟਾਂ ਕਾਫੀ ਲੱਗੀਆਂ ਸੀ, ਧੌਣ ਤੇ ਵੀ, ਗੁੱਟ ਤੇ ਵੀ, ਧੌਣ ਦੇ ਦੋਹਾਂ ਬੰਨੀ ਲੱਗੀਆਂ ਸੀਗੀਆਂ ਤੇ ਬੰਦੇ ਸਾਡੇ ਆਉਂਦਿਆਂ ਨੂੰ ਚਲੇ ਗਏ ਸੀਗੇ ਗੱਡੀ ਤੇ। ਕਹਿੰਦੇ ਸ਼ਿਫਟ ਗੱਡੀ ਆ ਤੇ ਸ਼ਿਫਟ ਗੱਡੀ ਤੇ ਬੰਦੇ ਜਿਹੜੇ ਉਹ ਚਲੇ ਗਏ ਸੀਗੇ। ਤੇ ਮੁੜ ਕੇ ਅਸੀਂ ਪੁਲਿਸ ਨੂੰ ਫੋਨ ਕੀਤਾ ਇਹਨਾਂ ਨੇ ਤੇ ਫਿਰ ਆਣ ਕੇ ਸਾਡੇ ਲੜਕੇ ਨੇ ਵੀ ਫੋਨ ਕੀਤਾ ਪੁਲਿਸ ਨੂੰ ਵੀ ਭਾਈ ਆ ਜਾਓ, ਬੰਦੇ ਤੇ ਜਦੋਂ ਜ਼ਿਆਦੀਆਂ ਸੱਟਾਂ ਲੱਗ ਗਈਆਂ ਫਿਰ ਤੁਸੀਂ ਅਹ, ਜਦੋਂ ਬੰਦਾ ਬਾਹਲਾ ਬੇਹਾਲ ਹੋ ਗਿਆ ਉਦੋਂ ਤੁਸੀਂ ਆਉਣਾ। ਉਹ ਕਹਿੰਦੇ ਤੁਸੀਂ ਇਹਨੂੰ ਦਾਖਲ ਕਰਾਓ ਜਾ ਕੇ। ਅਸੀਂ ਕਿਹਾ ਵੀ ਹੋ ਸਕਦਾ ਅਗਲੇ ਜਿਹੜੇ ਬੰਦੇ ਇੰਨੇ ਡਰਨ ਭੈ ਨਾ ਪਏ ਆ, ਉਹਨਾਂ ਕੋਲ ਕੋਈ ਹਥਿਆਰ ਹੋ ਸਕਦਾ। ਤੇ ਇਸ ਕਰਕੇ ਅਸੀਂ ਉਹ ਪੁਲਿਸ ਆਈ ਤੋਂ ਫਿਰ ਇਹਨਾਂ ਬਾਬੇ ਦੇ ਨਾਲ ਗਏ, ਸ਼ਾਹਕੋਟ ਗਏ। ਆਪਣੇ ਲੜਕੇ ਨੂੰ ਤਾਂ ਮੈਂ ਭਰਾ ਨੂੰ ਭੇਜਿਆ ਤੇ ਸ਼ਾਹਕੋਟ ਤੋਂ ਇਹ ਜਦੋਂ ਰੈਫਰ ਕਰਦੇ Nakodar ਨੂੰ ਤੇ ਫਿਰ ਅਸੀਂ ਉਹ ਘਰ ਨੂੰ ਆਏ ਆ ਇਹਨਾਂ ਨੂੰ Nakodar ਰੈਫਰ ਕਰਾ ਕੇ।
ਠੀਕ। ਇਸ ਵਾਰਦਾਤ ਤੋਂ ਬਾਅਦ ਪਿੰਡ 'ਚ ਕਿੱਦਾਂ ਦਾ ਮਾਹੌਲ ਆ? ਤੁਸੀਂ ਤੁਹਾਨੂੰ ਕੀ ਲੱਗਦਾ ਕੋਈ ਪਿੰਡ 'ਚ ਖੌਫ ਜਾਂ ਕਿਸੇ ਵਿੱਚ ਇੱਦਾਂ ਦੀ ਕੋਈ ਗੱਲਬਾਤ?
ਖੌਫ ਤੇ ਦੁ- ਦੁਨੀਆ ਤੇ ਹੈ ਹੀ ਆ। ਉਹ ਕਹਿੰਦੇ ਵੀ ਜੇ ਬਾਬੇ ਨੂੰ ਪੈ ਗਏ ਜਿਹੜਾ ਬਾਹਰ ਬੈਠਾ ਸੀਗਾ ਤੇ ਪਿੰਡ 'ਚ ਹੋਰ ਵੀ ਕਿਸੇ ਨੂੰ ਪੈ ਸਕਦੇ ਆ। ਜਿਹੜੇ ਬੰਦਿਆਂ ਦੀ ਇੰਨੀ ਦਿਲ ਵਧੀਆ, ਘਰੇ ਆਣ ਕੇ ਇੱਕ ਪਿਸ਼ਾਬ ਕਰਨ ਤੁਰੇ ਜਾਂਦੇ ਬੰਦੇ ਨੂੰ ਉਹਨਾਂ ਵੱਢ ਦਿੱਤਾ ਵਾ ਤੇ ਉਹ ਬੰਦੇ ਬੇਖੌਫੇ ਹੋ ਕੇ ਆਣ ਕੇ ਪਏ ਆ।
ਤੇ ਪ੍ਰਸ਼ਾਸਨ ਤੋਂ ਕੋਈ ਮੰਗ ਜਾਂ ਹਜੇ ਤੱਕ ਕੋਈ ਕਾਰਵਾਈ?
ਅਸੀਂ ਕਹਿੰਦੇ ਆ ਪ੍ਰਸ਼ਾਸਨ ਜਿਹੜੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਬੰਦੇ ਪਏ ਆ ਉਹ ਬੰਦੇ ਲੱਭਣੇ ਚਾਹੀਦੇ ਆ। ਬੰਦਿਆਂ ਨੂੰ ਲੱਭ ਕੇ ਜਿਹੜਾ ਇਹ ਪ੍ਰਸ਼ਾਸਨ ਉਹਨਾਂ ਤੇ ਸਖਤ ਕਾਰਵਾਈ ਕਰੇ। ਜਿਹੜੀ ਇਹ ਨਿੰਦਾ ਵਾ ਵੀ ਕਿਸੇ ਦੇ ਘਰੇ ਜਾ ਕੇ ਪੈ ਜਾਣਾ, ਇੱਕ ਅਨਭੋਲ ਬੰਦਾ ਘਰੇ ਬੈਠਾ ਵਾ ਤੇ ਪ੍ਰਸ਼ਾਸਨ ਸੁੱਤਾ ਪਿਆ ਵਾ। ਅੱਜ ਕਿੰਨੇ ਦਿਨ ਹੋ ਗਏ ਸੱਟ ਲੱਗੀ ਨੂੰ ਬਾਬੇ ਦੇ ਤੇ ਕੋਈ ਅਜੇ ਤੱਕ ਕਾਰਵਾਈ ਨਹੀਂ ਹੋਈ। ਜੇ ਬਾਬਾ ਜਾਂਦਾ ਵੀ ਆ ਤੇ ਹੁਣ ਵੋਟਾਂ ਆ ਗਈਆਂ, ਵੋਟਾਂ ਦਾ ਕਰਕੇ ਕੋਈ ਸੁਣਵਾਈ ਨਹੀਂ ਹੁੰਦੀ।